ਵੱਲੋਂ ਜੀ। ਸਾਉਣ ਮਹੀਨਾ ਵਰੇ ਮੇਘਲਾ, ਸਾਉਣ ਮਹੀਨਾ ਵਰੇ ਮੇਘ, ਵਰਸੇ ਜੋਰੋ ਜੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ ਨੀ ਦਿਨ ਤੀਆਂ ਦੇ ਆਏ। ਜੋਰੋ ਜੋਰ ਲੱਗੀਆਂ, ਜੋਰੋ ਜੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ। ਸਾਉਣ ਆ ਗਿਆ, ਤੀਆਂ ਦੇ ਦਿਨ ਆਏ, ਕੱਲੀ ਮਾਏ ਚੰਦ ਵੀਰ ਨੂੰ। ਸਾਉਣ ਆ ਗਿਆ ਤੀਆਂ ਦੇ, ਚੱਕ ਜਾ। ਕੱਲੀ ਮਾਏ ਚੰਦ ਵੀਰ ਨੂੰ, ਸਾਉਣ ਆ ਗਿਆ, ਤੀਆਂ ਦੇ ਦਿਨ ਆਏ, ਕੱਲੀ ਮਾਏ ਚੰਦ ਵੀਰ ਨੂੰ।
ਕਰੇ ਇਕੱਠੀਆਂ ਭਾਦੋਂ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਕਰੇ ਇਕੱਠੀਆਂ ਭਾਦੋਂ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਕਰੇ ਇਕੱਠੀਆਂ ਭਾਦੋਂ ਚੰਦਰੀ ਵਿਛੋੜੇ ਪਾਵੇ।
ਨੀ ਹੁਸਨ ਜਵਾਨੀ ਰੱਬ ਦੀਆਂ ਦੇਣਾਂ, ਰੰਗ ਰੂਪਾਂ ਦੀ ਏ ਭਰੀਏ। ਗੁਰਪ੍ਰੀਤ ਕੁੜੇ ਰੱਬ ਦੇਵੇ ਘਰ ਦੀ ਹਰੀ ਅੰਗੂਰੀ ਚਰੀਏ, ਲਾਵਾਂ ਵਾਲੇ ਨੂੰ ਹੋਵੇ ਸਵੰਗਣੀ ਪਰੀਏ, ਲਾਵਾਂ ਵਾਲੇ ਨੂੰ ਹੋਵੇ ਸਵੰਗਣੀ ਪਰੀਏ,
ਲਾਵਾਂ ਵਾਲੇ ਨੂੰ ਹੋਵੇ ਸਵੰਗਣੀ ਪਰੀਏ, ਲਾਵਾਂ ਵਾਲੇ ਨੂੰ।
ਮੈਮ, ਕੀ ਨਾਮ ਆ ਆਪਣਾ, ਕੀ ਕਹਿਣਾ ਚਾਹੋਗੇ, ਅੱਜ ਦਾ ਕੀ ਪ੍ਰੋਗਰਾਮ ਹੈ?
ਮੇਰਾ ਨਾਮ ਬੱਬੂ ਬਰਾੜ ਹੈ ਜੀ ਤੇ ਅੱਜ ਦੀਆਂ ਅਸੀਂ ਤੀਆਂ ਦਾ ਬੜਾ ਹੀ ਆਨੰਦ ਮਾਣੀ ਜਾਂਦੇ ਹਾਂ। ਜਿਵੇਂ ਕਿ ਕਹਿੰਦੇ ਹੁੰਦੇ ਆ, ਸਾਉਣ ਦੇ ਮਹੀਨੇ ਕਣੀ ਵੀ ਥੋੜ੍ਹੀ ਥੋੜ੍ਹੀ ਪੈ ਰਹੀ ਹੈ ਤੇ ਬਿਲਕੁਲ ਅਸੀਂ ਪਿੜਾਂ ਵਾਂਗ ਜਿਵੇਂ ਅੱਗੇ ਤੀਆਂ ਲਾਉਂਦੇ ਸੀ ਪਿੰਡਾਂ ਦੇ ਵਿੱਚ, ਬੋਹੜ ਪਿੱਪਲ ਦੀ ਥਾਂ ਅਸੀਂ ਲਾਈਆਂ ਹੋਈਆਂ ਤੀਆਂ।
ਅੱਜ ਦੀਆਂ ਤੀਆਂ ਕਿੱਥੇ ਲੱਗੀਆਂ ਇਹ?
ਇਹ ਵਿਰਾਸਤੀ ਜੈਪਾਲਗੜ੍ਹ ਪਿੰਡ ਹੈ ਜੀ ਆਪਣਾ। ਤੇ ਹਰਵਿੰਦਰ ਖਾਲਸਾ ਜੀ ਨੂੰ ਅਸੀਂ ਵੈਸੇ ਮਿਸ ਕਰ ਰਹੇ ਹਾਂ, ਉਹ ਕੈਨੇਡਾ ਗਏ ਹੈ। ਤੇ ਅਸੀਂ ਕਿਹਾ ਆਪਦੀ ਕੋਸ਼ਿਸ਼ ਪੂਰੀ ਹੈ ਵੀ ਕੋਈ ਤੀਆਂ ਦੇ ਵਿੱਚ ਇਕੱਠ ਜਾਂ ਕਿਵੇਂ ਕੋਈ ਕਮੀ ਨਾ ਰਹਿ ਜੇ। ਤੇ ਇਸ ਕਰਕੇ ਸਾਡੀਆਂ ਸਾਰੀਆਂ ਭੈਣਾਂ ਮਤਲਬ ਅੱਜ ਆਈਆਂ, ਬੜੀਆਂ ਸਜ ਧਜ ਕੇ ਮਿਲਣਗੀਆਂ।
ਆਮ ਹੁਣ ਕਈ ਵਾਰੀ ਦੇਖਿਆ ਤਾਂ ਅੱਜ ਕੱਲ੍ਹ ਹੋਟਲਾਂ ਤੇ ਪੈਲਸ ਦੇ ਵਿੱਚ ਵੀ ਤੀਆਂ ਦੇ ਪ੍ਰੋਗਰਾਮ ਮਨਾਏ ਜਾਂਦੇ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਇਹੀ ਹੈ ਜੀ ਸਾਡਾ ਵੀ ਮਤਲਬ ਜਿਵੇਂ ਇਹ ਤੀਆਂ ਤਾਂ ਫਿਰ ਉਹ ਤੀਆਂ ਰਹਿ ਨਹੀਂ ਗਈਆਂ, ਉਹ ਤਾਂ ਇੱਕ ਅੱਜ ਕੱਲ੍ਹ ਦੇ ਜਿਵੇਂ ਕਿ ਵੈਸਟਰਨ ਡਰੈਸ ਜਾਗਾ, ਤੀਆਂ ਵੀ ਮਤਲਬ ਇੱਕ ਵੈਸਟਰਨ ਹੀ ਬਣ ਕੇ ਰਹਿ ਗਈਆਂ ਵੀ ਉਹਨਾਂ ਨੂੰ ਤੀਆਂ ਤਾਂ ਕਹਿ ਨਹੀਂ ਸਕਦੇ, ਪਰ ਤੀਆਂ ਦਾ ਨਾਂ ਜੇ ਵਿਗੜ ਗਿਆ, ਕੁਛ ਕਹਿ ਨਹੀਂ ਸਕਦੇ, ਹੈ ਨਾ। ਵੀ ਤੀਜ ਬਾਰੇ ਨਹੀਂ ਕਿਸੇ ਨੂੰ ਪਤਾ ਹੈਗਾ, ਸਾਉਣ ਬਾਰੇ ਨਹੀਂ ਪਤਾ, ਕੋਈ ਪੰਜਾਬੀ ਵਿਰਸਾ ਜਿਵੇਂ ਨਵੀਂ ਪੀੜ੍ਹੀ ਭੁੱਲਦੀ ਜਾ ਰਹੀ ਹੈ।
ਤੇ ਉਹਨਾਂ ਨੂੰ ਪਤਾ ਨਹੀਂ ਹੈਗਾ ਵੀ ਆਪਣੇ ਵਿਰਾਸਤੀ ਜਿਹੜੇ ਹੈਗੇ ਗਹਿਣੇ, ਪਹਿਰਾਵਾ, ਤੇ ਜਿਹੜੇ ਇਹਨਾਂ ਨੂੰ ਪਿਆਰ ਕਰਦੇ ਆ ਤੇ ਉਹ ਤਾਂ ਫਿਰ ਪੂਰੀ ਫੁੱਲ ਮਤਲਬ ਕੱਪੜੇ ਪਾ ਕੇ ਆਉਂਦੇ ਆ ਵੀ ਜਿਹੜੇ ਕਿ ਵਿਰਾਸਤ ਦੇ ਨਾਲ ਹੀ ਸੰਬੰਧਿਤ ਹੈ।
ਸੌਣ ਵੀਰ ਇਕੱਠੀਆਂ ਕਰੇ,
ਚੰਦਰੀ ਵਿਛੋੜੇ ਪਾਵੇ। ਨੱਚ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਨੱਚਣਾ ਖੇਡਣਾ ਰਹਿ ਜਾਊ। ਕੋਈ ਭੂਤੜ ਦਾ ਜੱਟ ਲੈ ਜਾਊਗਾ, ਕੋਈ ਭੂਤ।
ਨੱਚ ਲੋ ਨੀ ਕੁੜੀਓ, ਨੱਚ ਲੋ ਨੀ ਕੁੜੀਓ।
ਮੇਰੀ ਜੀਜਾ ਛਾਂਪ ਗਵਾਚੀ, ਤੇਰੀ ਗਵਾਚੀ ਮਾਂ ਵੇ, ਚੱਲ ਲੱਭਣ ਚੱਲੀਏ ਕਰ ਛਤਰੀ ਦੀ ਛਾਂ ਵੇ, ਚੱਲ ਲੱਭਣ ਕਰ ਛਤਰੀ ਦੀ ਛਾਂ ਵੇ, ਚੱਲ ਲੱਭਣ ਚੱਲੀਏ ਕਰ ਛਤਰੀ ਦੀ ਛਾਂ ਵੇ, ਚੱਲ ਲੱਭਣ ਚੱਲੀਏ।
ਹੋਰਾਂ ਦੇ ਹੱਥ ਰੰਗ ਰੰਗੀਲੇ, ਮੇਰੇ ਹੱਥਾਂ ਵੱਲ ਵੇਖ ਨੀ ਮਾਏ, ਮੇਰੇ ਕਿੱਥੇ ਕੁਲ ਖਾਏ ਲੇਖ ਨੀ, ਮੇਰੇ ਕਿੱਥੇ ਕੁਲ ਖਾਏ ਲੇਖ ਨੀ ਮਾਏ, ਮੇਰੇ ਕਿੱਥੇ ਕੁਲ ਖਾਏ ਲੇਖ ਨੀ ਮਾਏ।
ਤੂੰ ਨੀ ਨਾਨੇ।
ਜੀਜਾ ਸਾਲੀ ਤਾਸ਼ ਖੇਡਦੇ, ਜੀਜਾ ਸਾਲੀ। ਵੱਡੀ ਦਾ ਕੁਲੱਚਣਾ ਵੀਡੀਓ ਕਾਲ ਤੇ ਵੇਖੇ ਨੀ ਜੇ, ਵੱਡੀ ਦਾ ਕੁਲੱਚਣਾ ਵੀਡੀਓ ਕਾਲ ਤੇ ਵੇਖੇ ਨੀ ਜੇ, ਵੱਡੀ ਦਾ ਕੁਲੱਚਣਾ ਰੂੜੀ ਚੜ੍ਹ ਚੜ੍ਹ ਵੇਖੇ ਨੀ ਜੇ, ਵੱਡੀ ਦਾ ਕੁਲੱਚਣਾ ਰੂੜੀ ਚੜ੍ਹ ਚੜ੍ਹ ਵੇਖੇ ਨੀ ਜੇ।
ਮੇਰਾ ਮੋਬਾਈਲ ਮੁੰਡੇ ਨੂੰ, ਹਾਏ ਖੁਸ਼ੀ ਦੂਜੀ ਹੋ ਗਈ ਮੁੰਡੇ ਨੂੰ, ਹਾਏ ਖੁਸ਼ੀ
ਮੇਰੇ ਘੋੜੇ ਚੜ੍ਹ ਕੇ ਨੀ ਆ ਉੱਤਰ ਵਿਰਾਸਤੀ ਪਿੰਡ ਚ ਸਾਡਾ ਤੈਨੂੰ ਮਿਲਣ ਦਾ ਨੀ ਅੰਤੋਂ ਪਿਆਰੀਏ ਚਾਅ।
ਕਈ ਆਪਣੇ ਸਹੁਰਿਆਂ ਤੋਂ ਆਈਆਂ ਹੁੰਦੀਆਂ ਸਾਉਣ ਦੇ ਮਹੀਨੇ, ਤਾਂ ਉਹ ਇੱਥੇ ਆ ਕੇ ਖੂਬ ਇੰਜੋਏ ਕਰਦੀਆਂ। ਮਤਲਬ ਜਿਵੇਂ ਮੇਰਾ ਵੀ ਹੁਣ ਇਸ ਸਾਲ ਵਿਆਹ ਹੋਇਆ ਤਾਂ ਮੈਂ ਵੀ ਪੂਰਾ ਇੰਜੋਏ ਕਰ ਰਹੀ ਹਾਂ। ਮੈਨੂੰ ਬਹੁਤ ਵਧੀਆ ਲੱਗ ਰਿਹਾ ਇਸ ਮੇਲੇ ਦੇ ਵਿੱਚ ਆ ਕੇ। ਮੈਂ ਸਾਰਿਆਂ ਨੂੰ ਸੱਦਾ ਦੇਣਾ ਚਾਹੁੰਦੀ ਹਾਂ ਕਿ ਇਸ ਮੇਲੇ ਦੇ ਵਿੱਚ ਇੱਕ ਵਾਰ ਜ਼ਰੂਰ ਆਓ ਤੇ ਪੂਰਾ, ਮਤਲਬ ਪੂਰਾ ਆਨੰਦ ਉਠਾਓ ਇਸ ਮੇਲੇ ਦਾ। ਮੈਂ ਬਹੁਤ ਬਹੁਤ ਤੀਆਂ ਲਵਾਉਣ ਵਾਲੇ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇੱਕ ਬੋਲੀ ਸੁਣਾਉਂਗੀ। ਤੇਰਾ ਹੋਵੇ ਵੇ ਸੁਰਗ ਵਿੱਚ ਵਾਸਾ, ਤੀਆਂ ਵੇ ਲਵਾਉਣ ਵਾਲਿਆ, ਤੇਰਾ ਹੋਵੇ ਵੇ ਸੁਰਗ ਵਿੱਚ ਵਾਸਾ, ਤੀਆਂ ਵੇ ਲਵਾਉਣ ਵਾਲਿਆ।